Welcome ਦੋਸਤੋ, ਮੈਂ ਪ੍ਰਦੀਪ ਤੁਹਾਡਾ ਸਾਰਿਆਂ ਦਾ ਫਿਰ ਤੋਂ ਸਵਾਗਤ ਕਰਦਾ ਔਰ ਅੱਜ ਅਸੀਂ Top 5 ਜੱਫਿਆਂ ਦੇ ਵਿੱਚ ਜਿਸ ਖਿਡਾਰੀ ਦੇ ਜੱਫੇ ਲੈ ਕੇ ਆਏ ਹਾਂ, ਉਸ ਦਾ ਨਾਮ ਹੈ vicky harike। ਦੋਸਤੋ, ਇਹ ਇਸੇ ਸਾਲ ਹੀ ਜਿਹੜਾ ਕੈਨੇਡਾ ਦੀ ਧਰਤੀ ਤੇ ਖੇਡਣ ਗਿਆ ਔਰ ਪਿਛਲੇ 1-2 ਸਾਲ ਤੋਂ ਹੀ ਇਸਨੇ kabaddi ਖੇਡਣੀ ਪ੍ਰੋਪਰ ਜਿਹੜੀ ਪ੍ਰੋਫੈਸ਼ਨਲੀ ਸ਼ੁਰੂ ਕੀਤੀ ਹੈ। ਤੁਸੀਂ ਇਸ ਖਿਡਾਰੀ ਨੂੰ ਦੇਖੋ ਤੇ ਇਹਦੇ ਸਟਾਈਲ ਨੂੰ ਦੇਖੋ ਕਿ ਕੀ ਇਹ ਤੁਹਾਨੂੰ ਇਸ ਤਰ੍ਹਾਂ ਲੱਗਦਾ ਕਿ ਇਹ ਕੋਈ ਨਵਾਂ ਖਿਡਾਰੀ ਹੈ। ਇੰਜੋਏ ਕਰੋ vicky harike ਦੇ 5 ਜੱਫੇ।
kabaddi ਦੇ ਮੈਚਾਂ ਦਾ ਆਨੰਦ ਮਾਣਿਆ ਜਾ ਰਿਹਾ ਹੈ। 19 ਤਰੀਕ ਨੂੰ ਕਹਿੰਦੇ ਸਿੱਪੀ ਗਿੱਲ, ਫੀਤ ਬਲਜੀਤ, ਇਹ ਜਿਹੜੇ 20 ਤਰੀਕ ਨੂੰ ਨਾਲ ਜਿਹੜੇ 19 20 ਤਰੀਕ ਨੂੰ ਬੀਤ ਬਲਜੀਤ ਦਾ ਅਖਾੜਾ ਲੱਗਣਾ ਹੈ ਔਰ 19 ਤਰੀਕ ਨੂੰ ਹਰਭਜਨ ਮਾਨ, ਸਿੱਪੀ ਗਿੱਲ ਤੇ ਨਾਲ ਭਿੰਦੇ ਸ਼ਾਹ ਰਾਜੋ ਵਾਲੀਆ, ਕਹਿੰਦੇ ਦੁਨੀਆ ਦੇ ਜਿਹੜੇ ਮਹਾਨ Punjabi ਗਾਇਕੀ ਦੇ ਸਟਾਰ ਜਿਹੜੇ ਪੁੱਜਣੇ ਹੈ।
ਕਿ ਦੁਨੀਆ ਤੇ ਆਉਂਦੇ ਜਿਹੜੇ ਰੱਬ ਦੇ ਸ਼ਹਿਜ਼ਾਦੇ ਬਣ ਕੇ ਜ਼ਿੰਦਗੀ ਨੂੰ ਜਿਉਂਦੇ, ਜਿਹੜੇ ਜ਼ਿੰਦਗੀ ਦੇ ਆਸ਼ਿਕ ਬਣ ਕੇ ਜ਼ਿੰਦਗੀ ਦੀਆਂ ਮੌਜਾਂ ਉਹਨਾਂ ਰੱਜ ਰੱਜ ਮਾਣੀਆਂ। ਮਾਨਾ ਮਰ ਜਾਣਿਆ ਮਾਨਾ
ਟੀਮ ਦੇ ਹਿੱਸੇ ਜੋੜਦਾ ਅੰਕ ਧਾਵੀ ਦੇ ਹਿੱਸੇ ਆ। ਚੱਲ ਵੀ ਗੱਭਰੂ, ਪਾ ਵੀ kabaddi. ਇਸ ਵੇਲੇ Kang Khara ਦੀ ਧਰਤੀ ਦਾ ਵੱਧ ਕੇ kabaddi ਪਾਉਂਦਾ। ਲਾਓ ਜਫਾ ਤੇ ਪਾਓ ਨੋਟ ਮੇਰੇ ਵੀਰੋ। ਵਿੱਕੀ ਦੇ ਡੈਡੀ, ਲੱਡੂ ਦੇ ਡੈਡੀ ਮੇਰੇ ਵੀਰੋ ਆਖ ਲਓ ਵੀ 500 ਰੁਪਿਆ, 100 ਰੁਪਿਆ, 100 ਰੁਪਿਆ ਵਿੱਕੀ ਦੇ ਲਈ, ਹੋਰ 200 ਰੁਪਿਆ ਵਿੱਕੀ ਦੇ ਲਈ ਮੇਰੇ ਵੀਰੋ, 200 ਰੁਪਿਆ ਵਿੱਕੀ ਦੇ ਲਈ ਯਾਦਵਿੰਦਰ ਕੈਨੇਡਾ ਔਰ ਸ਼ਰਨਜੀਤ ਦੀ ਆਸਟ੍ਰੇਲੀਆ ਵੱਲੋਂ ਵੱਡੇ ਮਾਣ ਜਿਹੜੇ ਇੱਧਰ ਲੱਡੂ ਦੇ ਪਾਪਾ ਜੀ ਵੱਲੋਂ।
ਨੌਜਵਾਨ ਪੁਆਇੰਟ ਜਿਹੜਾ ਆਪਣੀ ਟੀਮ ਦੇ ਹਿੱਸੇ ਜੋੜ ਚੁੱਕਿਆ ਹੈ। ਖਾਰੇ ਵਾਲਾ ਰਾਮ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ ਹੈ। ਅਗਲੀ kabaddi ਇਸ ਸਮੇਂ ਵੇਖੋ ਨੌਜਵਾਨ ਗੱਭਰੂ ਖਾਰੇ ਦਾ, ਬਾਬੇ ਗਾਂਧੀ ਹੋਣਾਂ ਦੇ ਪਿੰਡ ਦਾ। ਵਾਹ, ਵੇਖੋ ਸਾਹਮਣੇ ਉਖੜਦੇ ਪੈਰ, ਵੱਜਦੀਆਂ ਧੌਲਾਂ, ਵਾਹ ਸਾਨਾਂ ਦੇ ਭੇੜ। ਨਹੀਂ ਰੀਸਾਂ, ਨਹੀਂ ਰੀਸਾਂ, ਬੱਲੇ। ਇਹ ਹੈ ਹਰੀਕਿਆਂ ਵਾਲਾ, ਹਰੀਕਿਆਂ ਵਾਲਾ ਤੇ ਖਾਰੇ ਵਾਲਾ, ਹਰੀਕਿਆਂ ਵਾਲਾ ਤੇ ਖਾਰੇ ਵਾਲਾ। ਵਾਹ, ਗੁੱਸਾ ਨਹੀਂ, ਪਿਆਰ ਨਾਲ ਖੇਡਣਾ ਹੈ। ਗੁੱਸੇ ਨਾਲ ਮਸਲੇ ਵਿਗੜ ਜਾਂਦੇ ਨੇ, ਰਾਜੀਨਾਮਾ ਕਰ ਲੋ ਨਿਬੜ ਜਾਂਦੇ ਨੇ। ਕੋਈ ਗੱਲ ਨਹੀਂ, ਇਹ ਕਿਹੜਾ ਕੁੰਭ ਦਾ ਮੇਲਾ ਹੈ, ਅਗਲੀ ਵਾਰ ਫੇਰ ਸਹੀ। ਚੱਲ ਵੀ ਨੌਜਵਾਨਾਂ, ਪਾ ਵੀ kabaddi.
ਪ੍ਰਬੰਧਕ ਕਮੇਟੀ, ਸਾਰੀ ਟੂਰਨਾਮੈਂਟ ਪ੍ਰਬੰਧਕ ਕਮੇਟੀ ਨੂੰ ਮੁਬਾਰਕਬਾਦ ਹੈ। ਪ੍ਰਧਾਨ ਸਾਹਿਬ, ਕੋਈ ਚੱਕਰ ਨਹੀਂ, ਤੁਸੀਂ ਆ ਸਕਦੇ ਹੋ ਗਰਾਊਂਡਾਂ ਵਿੱਚ। ਸਾਡਾ ਰੈਫਰੀ ਜ਼ਖਮੀ ਕਰਤਾ ਹੈ। ਇੱਥੇ ਰੱਖ ਵਿੱਕੀ ਤੇ ਵਿੱਕੀ, ਵਿੱਕੀ ਤੇ ਵਿੱਕੀ। ਨਹੀਂ ਰੀਸਾਂ, ਵਿੱਕੀ ਨੂੰ ਵਿੱਕੀ ਦਾ ਜੱਫਾ ਵੇਖਦੇ ਐ ਜਾਂ ਫਿਰ ਪੁਆਇੰਟ ਧਾਵੀ ਦੇ ਹਿੱਸੇ ਜੁੜ ਪਾਵੇਗਾ ਜਾਂ ਨਹੀਂ। ਜ਼ੋਰ ਤੇ ਜਵਾਨੀ ਹੁੰਦੇ ਉਮਰਾਂ ਦੇ ਖੇਡ ਵੀ, ਇਹਦੇ ਵਿੱਚ ਹੁੰਦੇ ਯਾਰੋ ਸਾਨ੍ਹਾਂ ਵਾਲੇ ਭੇੜ ਵੀ। ਕਿ ਜਾਵੇ ਨਹੀਂ ਜਾਵੇ ਬੀਤੇ ਦਿਨ ਮੋੜ ਲਿਆਵੇ, ਬੁੱਢੀ ਉਮਰੇ ਸੋਚੇ ਬੰਦਾ ਓਏ ਕਦੋਂ ਫੇਰ ਜਵਾਨੀ ਆਵੇ, ਓਏ ਕਦੋਂ ਫੇਰ ਜਵਾਨੀ ਆਵੇ। ਜਾਵੇ ਨਹੀਂ ਜਾਵੇ ਬੀਤੇ ਦਿਨ ਮੋੜ ਲਿਆਵੇ, ਬੁੱਢੀ ਉਮਰੇ ਸੋਚੇ ਬੰਦਾ ਵੀ ਕਦੋਂ ਫੇਰ ਜਵਾਨੀ ਆਵੇ। ਅੱਜ ਜਵਾਨੀ ਭਿੜਦੀ ਹੈ।
ਦੋਸਤੋ, ਤੁਸੀਂ ਵਿੱਕੀ ਦੇ 4 ਜੱਫੇ ਦੇਖ ਚੁੱਕੇ ਹੋ ਔਰ ਇੱਕ ਜੱਫਾ ਅਜੇ ਵੀ ਬਾਕੀ ਹੈ, ਉਹ ਵੀ ਤੁਹਾਨੂੰ ਜਲਦੀ ਦਿਖਾਵਾਂਗੇ। ਉਸ ਤੋਂ ਪਹਿਲਾਂ ਤੁਹਾਨੂੰ ਰਿਕੁਐਸਟ ਹੈ ਕਿ ਸਾਡੇ ਇਸ YouTube ਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਨਾਲ ਹੀ ਸਾਡੀ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਇੰਜੋਏ ਕਰੋ vicky harike ਦਾ ਲਾਸਟ ਜੱਫਾ।
ਜਿੱਤਦਾ ਇਹ ਨੌਜਵਾਨ ਇਸ ਸੀਜ਼ਨ ਦੇ ਵਿੱਚ ਧੰਨ ਧੰਨ ਕਰਵਾਈ ਹੋਈ ਹੈ। ਇਹ ਹੈ Nanni Gopalpuria. Kuldeep Singh ji welcome fans ਵਾਲੇ 100 ਦੇ ਮਾਨ ਸਨਮਾਨ ਕਰਨਗੇ ਜਿਹੜਾ ਵੀ ਜਾਫੀ ਜੱਫਾ ਲਾਵੇਗਾ ਨੰਨੀ ਗੋਪਾਲਪੁਰੀਏ ਨੂੰ। ਇਧਰ ਸ਼ੀਰੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਲਓ ਨੰਨੀ ਤੇ vicky harike ਵਾਲਾ ਰੱਖਿਆ ਧੌਣ ਤੇ ਹੱਥ, ਵੇਖੋ ਸਾਹਮਣੇ। ਇਸ ਵੇਲੇ ਗੱਲ ਵੱਖਰੀ ਬਣ ਗਈ ਮਿੱਤਰੋ। ਲਓ ਨਜ਼ਾਰਾ ਵੱਖਰਾ ਖੇਡ kabaddi ਦਾ। ਬੱਲੇ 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 ਸਵਾਰ
ਇੱਥੇ ਰੱਖ, ਇਹ ਹੈ ਹਰੀਕੇ ਵਾਲਾ, ਇਹ ਹੈ ਵਿੱਕੀ ਬਰਾੜ ਹਰੀਕੇ ਵਾਲਾ।
100 ਰੁਪਿਆ ਕਹਿੰਦੇ ਸ਼ੀਰੇ ਵੱਲੋਂ ਤੇ ਸਰਦੀਪ ਨਾਰਵੇ ਵਾਲੇ ਵੀ 100 ਰੁਪਿਆ। ਇਹ ਪੈਸੇ ਮੇਰੇ ਕੋਲੇ ਨਹੀਂ ਵੀਰੇ, ਪਲੇਅਰ ਦਾ ਪੈਸਾ ਮੈਨੂੰ ਨਾ ਫੜਾਓ, ਕਿਉਂਕਿ ਜਿਹੜੀ ਹੱਕ ਦੀ ਕਮਾਈ ਹੈ।
ਸਨਮਾਨ ਕੀਤੇ ਜਾਣਗੇ। ਬੱਬਰ ਬਰਾੜ ਦਾ ਇਹ ਪੇਂਡੂ ਆਜ਼ਾਦ kabaddi ਕਲੱਬ ਵਾਲੇ ਦਾ ਇਸ ਲਈ ਕਹਿੰਦੇ ਦੀਪ kabaddi ਪਾ ਰਿਹਾ। ਬੱਬਰ ਦਾ ਵੀ ਕਹਿੰਦੇ ਐਡਮਿੰਟਨ ਦੇ ਵਿੱਚ।
ਫੜੇ ਹੋਏ ਫਰੰਟ ਦੇ ਲੱਗਦਾ ਹੋਇਆ ਜ਼ੋਰ। 5100 ਦੀ ਪਹਿਲੀ kabaddi ਮੇਰੇ ਵੀਰੋ, ਬੱਬੀ ਬਰਾੜ ਤੇ ਇੰਦਰਜੀਤ ਕੋਰੇ ਵਾਲੀਏ ਵੱਲੋਂ ਮੇਰੇ ਵੀਰੋ, ਇਹ ਜਿਹੜੀ 5100 ਦੀ ਪਹਿਲੀ kabaddi ਤੇ ਲੋਠਾ ਲੰਡੇ ਕੇ ਵਾਲਾ ਨਾਲ ਕਰਮੇ ਹੋਣੀ ਹੈ।